ਅੱਜ ਦੇ ਇਸ ਕੈਂਪ 'ਚ ਬੈਠੇ ਸਾਰੀ ਸਾਧ ਸੰਗਤ ਜੀ, ਪਹਿਲਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਾਜੀਗਰ ਸਿੱਖ ਕੌਮ ਸੋਸ਼ਲ ਸੁਸਾਇਟੀ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਤੀਜੀ ਵਾਰ ਸਾਡੇ ਇਸ ਨਕੋਦਰ ਸ਼ਹਿਰ ਦੇ ਵਿੱਚ, ਸਾਡੇ ਇਸ ਇਲਾਕੇ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਆ। ਜਿਵੇਂ ਅੱਜ ਇਹਨਾਂ ਨੇ ਖੂਨਦਾਨ ਕੈਂਪ ਰੱਖਿਆ, ਸਾਰੀ ਤੁਹਾਨੂੰ ਹੈਲਥ ਨਾਲ ਰਿਲੇਟਡ ਜਿਹੜੀਆਂ ਵੀ ਪ੍ਰੋਬਲਮਸ ਹੈ, ਹੱਡੀਆਂ ਦੀ ਪ੍ਰੋਬਲਮ, ਬੱਚਿਆਂ ਦੀਆਂ ਪ੍ਰੋਬਲਮਸ ਹੈ, ਜਿਸ ਤਰ੍ਹਾਂ ਦੀ ਵੀ ਤੁਹਾਨੂੰ ਕੋਈ ਵੀ ਡਿਜ਼ੀਜ਼ ਹੈ, ਉਸ ਨਾਲ ਸੰਬੰਧਿਤ ਜਿਹੜੇ ਕੈਂਪ 'ਚ ਮਾਹਰ ਡਾਕਟਰਾਂ ਦੀ ਟੀਮ ਪਹੁੰਚੀ ਹੋਈ ਹੈ। ਸੋ ਮੈਂ ਇਹ ਕਹਿੰਦਾ ਵੀ ਇਲਾਕੇ ਨੂੰ ਬਹੁਤ ਵਧੀਆ ਇਹ ਸਹੂਲਤ ਵੀ ਮਿਲੀ ਹੈ, ਇਹਦਾ ਆਪਾਂ ਨੂੰ ਸਾਰਿਆਂ ਨੂੰ ਫਾਇਦਾ ਉਠਾਉਣਾ ਚਾਹੀਦਾ ਹੈਗਾ ਆ। ਬਾਕੀ ਡਾਕਟਰ ਜਸਪ੍ਰੀਤ ਸਿੰਘ ਛਾਬੜਾ ਜੀ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਆ, ਜਿਨ੍ਹਾਂ ਨੇ ਇਹ ਕੈਂਪ ਦੇ ਵਿੱਚ ਪੂਰੀ ਤਰ੍ਹਾਂ ਸਹਿਯੋਗ ਦਿੱਤਾ ਹੈਗਾ ਆ। ਸੋ ਮੈਂ ਫਿਰ ਤੋਂ ਬਾਜੀਗਰ ਸਿੱਖ ਕੌਮ ਸੋਸ਼ਲ ਸੁਸਾਇਟੀ ਨੂੰ ਵਧਾਈ ਦਿੰਦਾ ਆ ਔਰ ਪ੍ਰਮਾਤਮਾ ਵਾਹਿਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਆ। ਇਹ ਟੀਮ ਜਿਹੜੀ ਆ ਸੰਨ 23 ਤੋਂ ਬਹੁਤ ਜ਼ਿਆਦਾ ਵਧੀਆ ਵਧੀਆ ਉਪਰਾਲੇ ਕਰ ਰਹੀ ਆ, ਲੋੜਵੰਦਾਂ ਦੀ ਮਦਦ ਕਰ ਰਹੀ ਆ। ਸਾਡਾ ਵੀ ਤੁਸੀਂ ਗੁਰੂ ਘਰ ਦੇ ਵਿੱਚ ਮੰਦਿਰ ਬਾਬਾ ਹਾਥੀ ਰਾਮ ਬਹੁਤ ਵੱਡਾ ਗੁਰੂ ਘਰ ਹੈਗਾ ਆ, ਉੱਥੇ ਵੀ ਹਰ ਸਾਲ ਇਹ ਆਪਣਾ ਪੂਰਾ ਸਹਿਯੋਗ ਦਿੰਦੇ ਆ। ਪਿਛਲੇ ਸਾਲ ਵੀ ਇਹਨਾਂ ਨੇ ਬੂਟਿਆਂ ਦਾ ਲੰਗਰ ਲਾਇਆ, ਹੋਰ ਜਿਹੜੇ ਬੱਚੇ ਪੜ੍ਹਾਈ ਦੇ ਵਿੱਚ ਅੱਗੇ ਸੀ ਸਾਰਿਆਂ ਨੂੰ ਸਨਮਾਨਿਤ ਕੀਤਾ। ਬਹੁਤ ਸਾਰਾ ਸਹਿਯੋਗ ਆ, ਪਰ ਇਹ ਵੀ ਕਿਸਮਤ ਦੇ ਨਾਲ ਹੁੰਦਾ ਆ, ਹਰ ਬੰਦਾ ਨਹੀਂ ਕਰ ਸਕਦਾ, ਕਿਉਂਕਿ ਅੱਜ ਦਾ ਹਰ ਇੱਕ ਇਨਸਾਨ ਦਾ ਜ਼ਿੰਦਗੀ ਬਿਜ਼ੀ ਆ, ਟਾਈਮ ਬਿਜ਼ੀ ਆ, ਹਰ ਇੱਕ ਇਨਸਾਨ ਕੋਲ ਟਾਈਮ ਘੱਟ ਆ। ਫਿਰ ਵੀ ਇਹ ਸੁਸਾਇਟੀ ਨੂੰ ਵਧਾਈ ਦਿੰਦੇ ਆ, ਕਿਉਂਕਿ ਇਹ ਇੰਨਾ ਆਪਣਾ ਕੀਮਤੀ ਟਾਈਮ ਕੱਢ ਕੇ ਦੂਰ ਦੁਰਾਡੇ ਜਾ ਕੇ ਸਾਰੀਆਂ ਸਮਾਜ ਨੂੰ ਆਪਣੀਆਂ ਸਹੂਲਤਾਂ ਦੇ ਰਹੇ ਆ। ਔਰ ਮੈਂ ਵੀ ਅੱਜ ਇੱਕ ਛੋਟਾ ਜਿਹਾ ਐਲਾਨ ਕਰਦਾ ਆ, ਕਿਉਂਕਿ ਸਾਡਾ ਜੂਨ ਦੇ ਵਿੱਚ ਗੁਰੂ ਘਰ ਦੇ ਵਿੱਚ ਬਹੁਤ ਵੱਡਾ ਸਮਾਗਮ ਹੁੰਦਾ ਆ, ਜਿਹਦੇ ਵਿੱਚ 2 ਤੋਂ 2.5 ਲੱਖ ਸੰਗਤ ਸ਼ਿਰਕਤ ਕਰਦੀ ਆ। ਉਹਦੇ ਵਿੱਚ ਵੀ ਤੁਸੀਂ ਆਪਣਾ ਖੂਨਦਾਨ ਕੈਂਪ ਲਗਾਓ। ਤੁਸੀਂ ਹੈਲਥ ਨਾਲ ਰਿਲੇਟਡ ਜਿਹੜਾ ਵੀ ਕੈਂਪ ਲਗਾਉਣਾ ਚਾਹੁੰਦੇ, ਤੁਸੀਂ ਲਗਾ ਸਕਦੇ ਆ। ਸਾਡੀ ਪ੍ਰਬੰਧਕ ਕਮੇਟੀ ਵੱਲੋਂ, ਚੇਅਰਮੈਨ ਸਾਹਿਬ ਵੱਲੋਂ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਜਾਜ਼ਤ ਆ। ਅਸੀਂ ਤੁਹਾਨੂੰ ਪੂਰਾ ਸਹਿਯੋਗ ਦੇਵਾਂਗੇ ਤਾਂ ਕਿ ਦੂਰ ਦੁਰਾਡੇ, ਕਿਉਂਕਿ ਜਦੋਂ ਕਿਤੇ ਬਲੱਡ ਡੋਨੇਟ ਦੀ ਗੱਲ ਆਉਂਦੀ ਆ, ਕਈ ਵੇਲੇ ਪਰਿਵਾਰਾਂ ਦੇ ਵਿੱਚ ਵੀ ਉਹਨਾਂ ਦੇ ਘਰ ਦਾ ਹੀ ਮੈਂਬਰ ਪਿਆ ਹੁੰਦਾ, ਖੂਨ ਦੇਣ ਤੋਂ ਡਰਦੇ ਆ। ਉਹ ਕਹਿ ਦਿੰਦੇ, "ਨਹੀਂ ਜੀ, ਤੁਸੀਂ ਇੱਧਰੋਂ ਮੰਗਵਾ ਲਓ, ਇੱਧਰੋਂ ਮੰਗਵਾ ਲਓ।" ਸੋ ਇਸ ਕਰਕੇ ਅਸੀਂ ਪੂਰਾ ਇਹਨਾਂ ਨੂੰ ਸਹਿਯੋਗ ਦੇਵਾਂਗੇ। ਤੁਸੀਂ ਜੂਨ ਦੇ ਵਿੱਚ ਜੀ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਜੀ, ਆਓ ਤੁਸੀਂ ਸਾਡੇ ਕੋਲ, ਠੀਕ ਹੈ ਜੀ, ਅਸੀਂ ਤੁਹਾਨੂੰ ਪੂਰਾ ਸਹਿਯੋਗ ਦੇਵਾਂਗੇ। ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਅਸੀਂ ਬਲੱਡ ਡੋਨੇਟ ਕਰਾਈਏ, ਠੀਕ ਹੈ ਜੀ। ਸੋ ਸਾਰਿਆਂ ਦਾ ਧੰਨਵਾਦ ਆ। ਬਾਕੀ ਤੁਸੀਂ ਸਾਰੇ ਮਰੀਜ਼ ਪਹੁੰਚੇ ਹੋ, ਡਾਕਟਰ ਸਾਹਿਬ ਨੂੰ ਆਪਣੀਆਂ ਸਾਰੀਆਂ ਬਿਮਾਰੀਆਂ ਦੱਸੋ, ਖੁੱਲ੍ਹ ਕੇ ਗੱਲ ਕਰੋ, ਖੁੱਲ੍ਹ ਕੇ ਆਪਣੀ ਬਿਮਾਰੀ ਦੱਸੋ, ਤੁਹਾਨੂੰ ਪੂਰੀ ਤਰ੍ਹਾਂ ਜਾਂਚ ਕਰਨਗੇ। ਸੋ ਇੱਕ ਵਾਰ ਫਿਰ ਤੋਂ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।